ਫੌਜੀ ਸਾਹਿਬ, ਇੱਕ ਨਾ ਆਪਾਂ ਨੂੰ ਬਰੀਡ ਦੱਸੋ, ਜਿਹੜੀ ਮੁਰ੍ਹਾ ਦੀ ਬਰੀਡ ਹੁੰਦੀ ਹੈ, ਚੰਗਾ ਜਿਹਨੇ ਦੁੱਧ ਦੇਣਾ ਹੈ ਮੱਝ ਨੇ, ਉਹ ਬਰੀਡ ਦੀਆਂ ਕੀ ਕੀ ਨਿਸ਼ਾਨੀਆਂ ਨੇ?
ਬਾਈ, ਮੋਹਰਾ ਹੋਵੇ ਚਾਹੇ ਨੀਲੀ ਰਾਵੀ ਹੋਵੇ, ਦੇਖੋ ਸਭ ਤੋਂ ਪਹਿਲਾਂ ਜਿਹੜੇ ਪਸ਼ੂ ਦੀ ਪਤਲੀ ਚਮੜੀ ਹੈ ਨਾ, ਉਹਨੇ ਮਤਲਬ ਦੁੱਧ ਕੱਢਣਾ ਹੀ ਕੱਢਣਾ।
ਅੱਛਾ। ਠੀਕ ਹੈ।
ਜਿਵੇਂ ਮੋਹਰਾ ਦੇ ਵਿੱਚ ਹਾਈਟ ਮੈਟਰ ਨਹੀਂ ਕਰਦੀ, ਮੋਹਰਾ ਦੇ ਵਿੱਚ ਲੈਂਥ ਮੈਟਰ ਕਰਦੀ ਹੈ, ਲੰਬਾਈ।
ਅੱਛਾ। ਠੀਕ ਹੈ।
ਜਿੰਨਾ ਪਸ਼ੂ ਦੀ ਲੰਬਾਈ ਜ਼ਿਆਦਾ ਹੋਊਗੀ, ਅਗਲੀ ਗੋਡੀ ਛੋਟੀ, ਪਿੱਛੋਂ ਚੌੜੀ, ਅੱਗੋਂ ਮੱਝ ਭੀੜੀ, ਓਨਾ ਹੀ ਦੁੱਧ ਪਸ਼ੂ ਨੇ ਵੱਧ ਕੱਢਣਾ ਹੈ।
ਹੂੰ। ਅੱਛਾ। ਅੱਛਾ।
ਜਿਹਦੀ ਜ਼ਿਆਦਾ ਲੰਬੀ ਚੌੜੀ, ਅਸਲ ਜਿਹੜੀ ਮੋਹਰਾ ਨਾ, ਇਹਦੀ ਹਾਈਟ ਤਾਂ ਠੀਕ ਆ, ਹੁਣ ਤਾਂ ਹਾਈਟਾਂ ਹੋਈ ਜਾਂਦੀਆਂ ਬਰੀਡ ਚੇਂਜ ਹੋ ਹੋ ਕੇ, ਵੈਸੇ ਇਹਦੀ ਹਾਈਟ ਹੁੰਦੀ ਨਹੀਂ ਮੋਹਰਾ ਦੀ।
ਹੂੰ। ਹਾਂ। ਹੂੰ। ਅੱਛਾ।
ਮਤਲਬ ਦਰਮਿਆਨੀ ਹਾਈਟ ਦੀ ਵਿੱਚ ਮੋਹਰਾ ਚੰਗਾ ਦੁੱਧ ਕੱਢਦੀ ਹੈ। ਗੋਡੀ ਛੋਟੀ, ਲੰਬਾਈ ਜ਼ਿਆਦਾ ਹੋਣੀ ਚਾਹੀਦੀ ਹੈ।
ਠੀਕ ਹੈ।
ਹਾਈਟ ਕੋਈ ਮੈਟਰ ਹੀ ਨਹੀਂ ਬਿਲਕੁਲ, ਬਸ ਪਤਲੀ ਚਮੜੀ, ਜਿਵੇਂ ਬੂਥ ਪਤਲੀ ਹੋਵੇ, ਸਿੰਗ ਜਿਹੜਾ ਜਿਵੇਂ ਇਹਦਾ ਘੁਮਾਇਆ ਪਿੱਛੇ ਤੋਂ ਮੁੜਨਾ ਚਾਹੀਦਾ ਮੋਹਰਾ ਦਾ ਸਹੀ ਸਿੰਗ।
ਪਿੱਛੇ ਨੂੰ।
ਹਾਂ, ਜਮਾਂ ਬਰਾਬਰੋਂ ਉਹਦਾ ਬ- ਬੰਨੀ ਦਾ ਆ ਗਿਆ।
ਹਾਂ।
ਜਿਹੜਾ ਮੋਹਰਾ ਦਾ ਉਹ ਥੋੜਾ ਜਿਹਾ ਪਿੱਛੋਂ ਹਟ ਕੇ ਐਂਗਲ ਆਉਣਾ ਚਾਹੀਦਾ।
ਅੱਗੋਂ ਮਤਲਬ ਪਤਲੀ ਹੋਵੇ ਤੇ ਪਿੱਛੋਂ ਪਸ਼ੂ ਚੌੜਾ ਹੋਵੇ।
ਪਿੱਛੋਂ ਚੌੜਾ, ਮੂਹਰੋਂ ਪਤਲਾ, ਵੀ ਸ਼ੇਪ ਹੋਣਾ ਚਾਹੀਦਾ ਪਸ਼ੂ।
ਅੱਛਾ। ਅੱਛਾ। ਪੂਛ ਦੀਆਂ ਪੂਛ ਦੀਆਂ ਨਿਸ਼ਾਨੀਆਂ?
ਪੂਛ ਤਾਂ ਚਿੱਟੀ ਬਾ ਚਾਰ ਇੰਚ ਤੋਂ ਉੱਤੇ ਨਹੀਂ ਹੋਣੀ ਚਾਹੀਦੀ। ਜੇ ਆਪਾਂ ਮੋਹਰਾ ਦੇ ਵਿੱਚ ਆਪਾਂ ਇਹਦੇ ਚ ਪਾਉਣੀ ਆ ਬਰੀਡ ਚ, ਜੇ ਪਾਉਣੀ ਆਪਾਂ ਚੁਆਈ ਚ, ਚੁਆਈ ਦੇ ਵਿੱਚ ਛੇ ਇੰਚ ਵੀ ਚੱਲ ਜਾਂਦੀ ਹੈ।
ਮੁਰ੍ਹਾ ਦੇ ਵਿੱਚ। ਅੱਛਾ। ਅੱਛਾ। ਠੀਕ ਹੈ।
ਹਾਂਜੀ, ਚਾਰ ਇੰਚ।
ਬਰੀਡ ਦੇ ਵਿੱਚ ਚਾਰ ਇੰਚ। ਠੀਕ ਹੈ। ਚੌਆਈ ਚ ਛੇ ਇੰਚ ਚੱਲ ਜਾਂਦੀ।